ਸਿਹਤ ਪੰਜਾਬ ਦੇ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਦੋਸਤੋ ਅੱਜ ਕੱਲ ਦੇ ਲੋਕ ਆਪਣੇ ਸਿਹਤ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦੇ ਉਹ ਆਪਣੇ ਨਿੱਜੀ ਜੀਵਨ ਵਿੱਚ ਇੰਨੇ ਜ਼ਿਆਦਾ ਬੀਜੀ ਹੋ ਚੁੱਕੇ ਹਨ ਕਿ ਦੋਸਤੋ ਉਹਨਾਂ ਨੂੰ ਆਪਣੇ ਸਰੀਰ ਵੱਲ ਕੋਈ ਵੀ ਧਿਆਨ ਨਹੀਂ ਰਹਿੰਦਾ ਦੋਸਤੋ ਹੁਣ ਗਰਮੀਆਂ ਆ ਰਹੀਆਂ ਹਨ ਤਾਂ ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੇ ਜੂਸ ਦੇ ਸੇਵਨ ਬਾਰੇ ਦੱਸਾਂਗੇ ਜਿਸ ਦਾ ਸੇਵਨ ਕਰਕੇ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ ਇਹੀ ਦੋਸਤੋ ਚੀਜ਼ ਤੁਹਾਨੂੰ ਘਰ ਦੀ ਰਸੋਈ ਵਿੱਚ ਵੀ ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ। ਤਾਂ ਦੋਸਤੋ ਅੱਜ ਦੇ ਇਸ ਵੀਡੀਓ ਵਿੱਚ ਜਿਸ ਜੂਸ ਬਾਰੇ ਗੱਲ ਕਰ ਰਹੇ ਹਾਂ ਉਹ ਜੂਸ ਹੈ ਦੋਸਤੋ ਲੋਕੀ ਦਾ ਜੂਸ। ਲੋਕੀ ਦਾ ਜੂਸ ਦੋਸਤੋ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਗਰਮੀਆਂ ਵਿੱਚ ਤਾਂ ਇਹ ਬੇਨਾ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਦੋਸਤੋ। ਤੇ ਇਸ ਦੇ ਫਾਇਦੇ ਜਦੋਂ ਅਸੀਂ ਤੁਹਾਨੂੰ ਦੱਸਾਂਗੇ ਤਾਂ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਤਾਂ ਆਓ ਦੋਸਤੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਲੋਕੀ ਦਾ ਜੂਸ ਪੀਣ ਦੇ ਕੀ-ਕੀ ਫਾਇਦੇ ਹਨ। ਅਤੇ ਦੋਸਤੋ ਲਾਸਟ ਵਿੱਚ ਦੱਸਾਂਗੇ ਕਿ ਤੁਸੀਂ ਇਸ ਜੂਸ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸਦੇ ਫਾਇਦਿਆਂ ਬਾਰੇ ਤਾਂ ਸਭ ਤੋਂ ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਦੋਸਤੋ ਕਿ ਇਹ ਤੁਹਾਡੇ 슈ਗਰ ਨੂੰ ਕੰਟਰੋਲ ਵਿੱਚ ਕਰੇਗਾ ਲੋਕੀ ਦਾ ਜੂਸ ਪੀਣ ਨਾਲ ਦੋਸਤੋ 슈ਗਰ ਦਾ ਲੈਵਲ ਹਮੇਸ਼ਾ ਕੰਟਰੋਲ ਵਿੱਚ ਰਹੇਗਾ ਜੇਕਰ ਦੋਸਤੋ ਤੁਸੀਂ ਸਵੇਰੇ ਖਾਲੀ ਪੇਟ ਇਸ ਦਾ ਜੂਸ ਪੀਓਗੇ ਤਾਂ ਦੋਸਤੋ ਤੁਹਾਡੇ 슈ਗਰ ਦਾ ਲੈਵਲ ਕੰਟਰੋਲ ਵਿੱਚ ਹੋ ਜਾਵੇਗਾ ਅੱਗੇ ਗੱਲ ਕਰਦੇ ਹਾਂ ਭਾਰ ਨੂੰ ਘਟਾਉਣ ਮੋਟਾਪੇ ਵਰਗੀ ਸਮੱਸਿਆ ਤੋਂ ਬਚਣ ਲਈ ਦੋਸਤੋ ਬਹੁਤ سارے ਲੋਕ ਦਵਾਈਆਂ ਦਾ ਸੇਵਨ ਕਰਦੇ ਹਨ ਪਰ ਜੇਕਰ ਉਹ ਲੋਕੀ ਦਾ ਜੂਸ ਦਾ ਸੇਵਨ ਸਵੇਰੇ ਖਾਲੀ ਪੇਟ ਕਰਨ ਤਾਂ ਦੋਸਤੋ ਅਜਿਹਾ ਕਰਨ ਨਾਲ ਉਹਨਾਂ ਦੇ ਬਾਡੀ ਮੋਬਿਲਿਜ਼ਮ ਵਧੇਗਾ ਜਿਸ ਦੇ ਕਾਰਨ ਦੋਸਤੋ ਉਹਨਾਂ ਦੇ ਸਰੀਰ ਦੀ ਫालतू ਚਰਬੀ ਘਟ ਹੋ ਜਾਵੇਗੀ ਅਤੇ ਉਹਨਾਂ ਦਾ ਭਾਰ ਵੀ ਘਟੇਗਾ ਅੱਗੇ ਗੱਲ ਕਰਦੇ ਆਪਾਂ ਪਾਚਨ ਸੰਬੰਧੀ ਸਮੱਸਿਆ ਨੂੰ ਦੂਰ ਕਰੇ ਲੋਕੇ ਦਿੱਤਾ ਸੀ ਠੰਡੀ ਹੁੰਦੀ ਹੈ ਜੇਕਰ ਦੋਸਤੋ ਤੁਸੀਂ ਇਸ ਦਾ ਜੂਸ ਪੀਓਗੇ ਤਾਂ ਤੁਹਾਡੇ ਪੇਟ ਨਾਲ ਜੁੜੀ ਹਰ ਪ੍ਰਕਾਰ ਦੀ ਸਮੱਸਿਆ ਦੂਰ ਹੋ ਜਾਵੇਗੀ ਚਾਹੇ ਉਹ ਪੇਟ ਵਿੱਚ ਜਲਨ ਹੋਵੇ ਪਾਜਨ ਦੰਤ ਕਮਜ਼ੋਰ ਹੋਵੇ ਜਾਂ ਫਿਰ ਪੇਟ ਵਿੱਚ ਗੈਸ ਅੱਗੇ ਗੱਲ ਕਰਦੇ ਹਾਂ ਦੋਸਤੋ ਕਬਜ਼ ਨੂੰ ਦੂਰ ਕਰੇ ਕਬਜ ਦੋਸਤੋ ਅੱਜਕਲ ਬਹੁਤ ਸਾਰੇ ਲੋਕਾਂ ਵਿੱਚ ਆਮ ਹੀ ਰਹਿੰਦੀ ਹੈ ਪਰ ਜੇਕਰ ਤੁਸੀਂ ਆਪਣੇ ਕਬਜ ਦੀ ਸਮੱਸਿਆ ਤੋਂ ਰਾਹਤ ਪਾਉਣਾ ਚਾਹੁੰਦੇ ਹੋ ਤਾਂ ਦੋਸਤੋ ਤੁਸੀਂ ਸਵੇਰੇ ਖਾਲੀ ਪੇਟ ਲੋਕੀ ਦੇ ਜੂਸ ਦਾ ਸੇਵਨ ਜ਼ਰੂਰ ਕਰਨਾ ਹੈ ਅਜਿਹਾ ਕਰਨ ਨਾਲ ਤੁਹਾਡਾ ਪਾਚਨ ਤੰਤਰ ਦਾ ਸਿਸਟਮ ਬਿਲਕੁਲ ਸੁਧਰ ਜਾਵੇਗਾ ਅਤੇ ਕਬਜ ਦੀ ਪਰੇਸ਼ਾਨੀ ਤੁਹਾਡੀ ਦੂਰ ਹੋ ਜਾਵੇਗੀ ਅੱਗੇ ਗੱਲ ਕਰਦੇ ਹਾਂ ਦੋਸਤੋ ਦਿਲ ਨੂੰ ਤੰਦਰੁਸਤ ਰੱਖੀ ਅੱਜਕਲ ਬਹੁਤ ਸਾਰੇ ਲੋਕਾਂ ਨੂੰ ਦਿਲ ਨਾਲ ਜੁੜੀਆਂ ਬਿਮਾਰੀਆਂ ਹਨ ਖਾਸ ਕਰਕੇ ਕੋਲੇਸਟ੍ਰੋਲ ਬੈਡ ਕੋਲੇਸਟ੍ਰੋਲ ਹੋਣ ਦੇ ਕਾਰਨ ਦਿਲ ਨਾਲ ਜੁੜੇ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ ਪਰ ਜੇਕਰ ਦੋਸਤੋ ਤੁਸੀਂ ਖਾਲੀ ਪੇਟ ਲੋਕੀ ਦਾ ਜੂਸ ਦਾ ਸੇਵਨ ਕਰੋਗੇ ਤਾਂ ਦੋਸਤੋ ਇਹ ਤੁਹਾਡੀ ਸਿਹਤ ਉੱਪਰ ਬਹੁਤ ਵਧੀਆ ਅਸਰ ਪਾਵੇਗਾ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਲਈ ਵੀ ਦੋਸਤੋ ਇਹ ਇੱਕ ਇਸਰਦਾਂਤੋ ਘਟਨੀ ਜੇਕਰ ਤੁਸੀਂ ਲੋਕੀ ਦਾ ਜੂਸ ਪੀਓਗੇ ਤਾਂ ਇਹ ਤੁਹਾਡੇ ਸਰੀਰ ਵਿੱਚ ਜਾ ਕੇ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰੇਗਾ ਜਿਸ ਦੇ ਕਾਰਨ ਦੋਸਤੋ ਤੁਹਾਡੇ ਬਲੱਡ ਪ੍ਰੈਸ਼ਰ ਹਮੇਸ਼ਾ ਕੰਟਰੋਲ ਵਿੱਚ ਰਹੇਗਾ ਤਾਂ ਆਓ ਹੁਣ ਗੱਲ ਕਰਦੇ ਹਾਂ ਕਿ ਤੁਸੀਂ ਇਸ ਜੂਸ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ ਤਾਂ ਦੋਸਤੋ ਤੁਸੀਂ ਸਭ ਤੋਂ ਪਹਿਲਾਂ ਲੱਕੀ ਨੂੰ ਛੇਲੇ ਲੈਣਾ ਹੈ ਅਤੇ ਇਸ ਦੇ ਬਰੀਕ-ਬਰੀਕ ਟੁਕੜੇ ਕੱਟ ਲੈਣੇ ਹਨ ਅਤੇ ਬਾਅਦ ਵਿੱਚ ਤੁਸੀਂ ਇਸ ਨੂੰ ਮਿਕਸੀ ਵਿੱਚ ਪਾ ਕੇ ਥੋੜਾ ਜਿਹਾ ਪਾਣੀ ਪਾ ਕੇ ਨਮਕ ਮਿਲਾ ਕੇ ਇਸ ਦਾ ਤੁਸੀਂ ਜੂਸ ਚਰ ਕਰ ਲੈਣਾ ਹੈ ਅਤੇ ਦੋਸਤੋ ਬਾਅਦ ਵਿੱਚ ਤੁਸੀਂ ਆਪਣੇ ਹਿਸਾਬ ਦੇ ਨਾਲ ਇਸ ਵਿੱਚ ਕਾਲੀ ਮਿਰਚ ਵੀ ਮਿਲਾ ਸਕਦੇ ਹੋ ਅਜਿਹਾ ਜੂਸ ਦੋਸਤੋ ਤੁਸੀਂ ਰੋਜ਼ਾਨਾ ਸਵੇਰੇ ਖਾਲੀ ਪੇਟ ਇਸਦਾ ਸੇਵਨ ਕਰਨਾ ਹੈ ਤਾਂ ਦੋਸਤੋ ਜੇ ਜੇ ਤੁਸੀ ਇਸ ਜੂਸ ਨੂੰ ਬਣਾਉਣਾ ਹੈ ਤਾਂ ਦੋਸਤੋ ਤੁਸੀਂ ਤਾਜ਼ਾ ਜੂਸ ਬਣਾ ਕੇ ਇਸ ਦਾ ਸੇਵਨ ਕਰਨਾ ਹੈ ਬੇਹ ਜੂਸ ਦਾ ਸੇਵਨ ਤੁਸੀਂ ਬਿਲਕੁਲ ਵੀ ਨਹੀਂ ਕਰਨਾ ਤਾਂ ਦੋਸਤੋ ਐਸੀ ਸਾਡੇ ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ ਧੰਨਵਾਦ